ਆਹ ਜੀ ਆਪਣਾ ਸਮਾਨ ਤੁਸੀਂ ਦੇਖ ਸਕਦੇ ਆ। ਆਹ ਕੋਕ ਪਿਆ। ਆ ਜਾਓ ਸਾਰੇ ਬਾਈ ਜਿਹਨੇ ਖਾਣਾ। ਤੇ ਅੱਜ ਦਾ ਬਲੌਗ, ਅੱਜ ਜ਼ਿਆਦਾ ਟਾਈਮ ਨਹੀਂ ਸੀਗਾ ਮੇਰੇ ਕੋਲ, ਤਾਂ ਕਰਕੇ ਬਸ ਅੱਜ ਥੋੜ੍ਹਾ ਹੀ ਚੱਲੋ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਜਿਹੜਾ ਸੁਖਬੀਰ ਬਾਦਲ ਕਹਿੰਦਾ ਸੀਗਾ ਵੀ ਪਾਣੀ ਵਾਲੀ ਬੱਸ, ਤੁਹਾਨੂੰ ਪਾਣੀ ਵਾਲੀ ਬੱਸ ਦੇ ਦਰਸ਼ਨ ਵੀ ਕਰਾਉਂਗੇ। ਸੁਖਬੀਰ ਬਾਦਲ ਕਹਿੰਦਾ ਸੀਗਾ ਤੁਹਾਨੂੰ ਇੱਥੇ ਦਿਖਾਉਂਗੇ, ਇੱਥੇ ਚੱਲਦੀ ਹੈ German ਦੇ ਵਿੱਚ ਬਾਈ ਪਾਣੀ ਵਾਲੀ ਬੱਸ। ਇਹਨਾਂ ਦੇ ਬਾਈ ਮੈਂ ਕਹਿੰਦਾ ਤਕਨੀਕ ਵਾਲੇ ਤਾਂ ਵੱਟ ਕੱਢੇ ਪਏ ਆ German ਵਾਲਿਆਂ ਨੇ, ਹੋਰ ਗੱਲਾਂ ਦੀਆਂ ਗੱਲਾਂ। ਤਾਂ ਇਹ ਨਵੇਂ ਨਵੇਂ ਬਲੌਗ, ਹੁਣ ਬਲੌਗ ਤੁਹਾਨੂੰ ਦਿਖਾਉਣੇ German ਘੁੰਮ ਕੇ ਸਾਰਾ। ਹਾਂ, ਮੇਰੇ ਕੋਲ ਕੰਮਾਂ ਕਾਰਾਂ ਦਾ ਟਾਈਮ ਨਹੀਂ ਲੱਗਦਾ ਹੈਗਾ ਹੁਣ, ਬਸ ਹੁਣ ਮਾੜਾ ਜਿਹਾ ਸੈੱਟ ਜਿਹਾ ਹੋਇਆ ਕੰਮ, ਤਾਂ ਕਰਕੇ ਤੁਹਾਨੂੰ ਪਹਿਲਾਂ German ਦਿਖਾਉਂਦੇ, ਫਿਰ ਸਾਰੇ ਯੂਰਪ ਘੁੰਮ ਕੇ ਦਿਖਾਉਂਗੇ। ਯੂਰਪ ਦਿਖਾਉਣਾ, ਇੰਗਲੈਂਡ ਜਾ ਕੇ ਆਇਆ, ਇੰਗਲੈਂਡ ਉਹ ਤੋਂ ਬਾਅਦ ਹੁਣ ਦੇਖਦਾ ਮੇਰੀ ਅਗਲੀ ਸਲਾਹ ਪੈਰਿਸ ਜਾਣ ਦੀ ਆ। ਪੈਰਿਸ ਤੋਂ ਜਿਹੜੀ ਟ੍ਰੇਨ ਜਾਂਦੀ ਆ ਯੂਰੋ ਸਟਾਰ, ਐਰੋ ਸਟਾਰ ਕਹਿੰਦੇ ਆ ਇਹ, ਜਾਣੀ ਕਿ ਯੂਰੋ ਸਟਾਰ ਆਪਾਂ ਇੰਗਲਿਸ਼ ਕਹਿ ਦਿੰਦੇ ਆ, ਜਿੱਦਾਂ ਵੀ ਹੈਗਾ ਨਾ। ਤਾਂ ਇੰਗਲੈਂਡ ਜਾਂਦੀ ਆ, ਉਹ ਪਾਣੀ ਦੇ ਥੱਲੇ ਨੂੰ ਜਾਂਦੀ ਆ, ਇੰਗਲਿਸ਼ ਟਨਲ ਕਹਿ ਦਿੰਦੇ ਆ ਉਹਨੂੰ। ਤਾਂ ਚੈਨਲ ਟਨਲ ਕਹਿ ਦਿੰਦੇ ਆ ਜਾਂ ਇੰਗਲਿਸ਼ ਉਹ ਨਾ, ਉਹ ਸਮੁੰਦਰ ਦੇ ਵਿੱਚ ਨੂੰ ਜਾਂਦੀ ਆ। ਥੋੜ੍ਹੀ ਜਗ੍ਹਾ ਉਹ ਇਹਨਾਂ ਨੇ ਜੋੜੀ ਹੋਈ ਆ, ਉਹਦੇ ਵਿੱਚ ਗੱਡੀਆਂ ਵੀ ਚੜ੍ਹਦੀਆਂ ਨੇ, ਸਾਰਾ ਕੁਛ, ਜਾਣੀ ਕਿ ਬੜਾ ਘੈਂਟ ਸਿਸਟਮ ਆ ਉਹ ਵੀ। ਗਿਆ ਸੀਗਾ, ਮੇਰਾ ਟਾਈਮ ਨਹੀਂ ਲੱਗਿਆ ਹੈਗਾ, ਤਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਗੇ। ਠੀਕ ਆ, ਮੇਰੇ ਵੀਰ ਜਿਹੜੇ ਨਹੀਂ ਵੀ ਕਿਤੇ ਆ ਜਾ ਸਕਦੇ ਹੈਗੇ, ਇੱਦਾਂ ਫੋਨ ਰਾਹੀਂ ਤੁਸੀਂ ਦੇਖ ਸਕਦੇ ਹੋ। ਦੇਖਣਾ ਹੀ ਹੁੰਦਾ ਬਸ, ਟਿਕਟ ਹੁੰਦੀ ਹੈ ਬਾਈ, ਹਰੇਕ ਬੰਦਾ ਟਿਕਟ ਵੀ ਨਹੀਂ ਪੇ ਕਰ ਸਕਦਾ ਹੈਗਾ, ਕਿਉਂਕਿ ਮਹਿੰਗੇ ਹੈਗੇ, ਜਿਹੜਾ ਸਸਤਾ, ਸਸਤਾ ਕੁਛ ਨਹੀਂ ਹੈਗਾ। ਉਹ ਸਾਲਾ ਚੰਡੋਲ ਜਿਹਾ ਜਿਹੜਾ ਭੈਣ ਚੋ ਲੰਡਨ ਆਈ ਕਹਿੰਦੇ ਉਹਨੂੰ, ਉਹਦੀ 42 ਪਾਉਂਡ ਦੀ ਟਿਕਟ ਆ, 4200 ਰੁਪਏ ਦੀ ਟਿਕਟ ਆ। ਦੱਸੋ, ਚੰਡੋਲ ਆ ਸਾਲਾ ਇੱਕ ਘੁੰਮਦਾ ਭੈਣ ਚੋ, ਤੁਸੀਂ ਇਹਨੇ ਲੁੱਟਣ ਦਾ ਬਸ ਬਣਾਇਆ ਹੋਇਆ, ਬਸ ਇੱਕ ਚੀਜ਼ਾਂ ਬਣਾਈਆਂ ਹੋਈਆਂ, ਚੰਡੋਲ ਆ, ਉਹ ਐਂ ਘੁੰਮਦਾ ਉਹ ਬਸ, ਉਹ ਉੱਪਰ ਜਾ ਕੇ ਵੀਡੀਓ ਬਣਾਉਂਦੇ ਉਹਦੇ, ਹੋਰ ਕਿਹੜਾ ਏਸੀ ਲਾਏ ਹੋਏ ਆ, ਹੈ ਤਾਂ ਚੰਡੋਲ ਆ ਇੱਕ ਤਰ੍ਹਾਂ ਦਾ। ਐਵੇਂ ਲੋਕ, ਮੈਨੂੰ ਤਾਂ ਐਂ ਸੀਗਾ ਕਿਤੇ ਵੀ ਉਹੀ ਆ ਸਾਲਾ ਵੀ ਹੋਊਗੀ, ਚੱਲ 10 ਪਾਉਂਡ ਹੋਊਗੀ ਟਿਕਟ ਸਾਲੀ, 42 ਪਾਉਂਡ ਇਹਨੇ ਅੱਗ ਲਾਈ ਆ ਸਾਲਿਆਂ ਨੇ। ਚਲੋ ਕੋਈ ਨਾ, ਉਹਨੇ ਬਣਾਇਆ, ਦੁਨੀਆ ਜਾਂਦੀ ਹੈ ਘੁੰਮਣ ਫਿਰਨ ਜਾਂਦੀ ਹੈ, ਕੋਈ ਨਾ। ਇਹ ਤੁਹਾਨੂੰ ਅਗਲੇ ਹਫਤੇ ਦੇਖਦੇ ਹਾਂ ਅਗਲੇ ਹਫ਼ਤੇ ਜੇ ਮੇਰਾ ਟਾਈਮ ਲੱਗਿਆ ਵੀਕ ਦੇ ਦਿਨਾਂ ਦੇ ਵਿੱਚ, ਕਿਉਂਕਿ ਕੰਮ ਤੇ ਬਾਈ ਥੱਕ ਬਹੁਤ ਹੋ ਜਾਂਦਾ, ਕੰਮ ਬਹੁਤ ਹਾਰਡ ਆ। ਇੱਥੇ ਕਹਿ ਦਿੰਦੇ ਆ ਕਮਾਈਆਂ ਸੌਖੀਆਂ, ਕਮਾਈ ਇੱਥੇ ਕੋਈ ਸੌਖੀ ਨਹੀਂ ਹੈਗੀ ਬਾਈ। ਕੰਮਾਂ ਦੇ ਉੱਤੇ ਬਸ ਸਾਰੀ ਦਿਹਾੜੀ ਲੰਘ ਜਾਂਦਾ। ਕੱਪੜੇ ਬਸ ਆਹੀ ਇੰਡੀਆ ਉਂਡੀਆ ਆਉਂਦੇ ਆ, ਮਾੜੇ ਮੋਟੇ ਕੱਪੜੇ ਪਹਿਨਦੇ, ਨਹੀਂ ਤਾਂ ਇੱਥੇ ਸਾਰੀ ਕੋਈ ਕੰਮ ਵਾਲੇ ਕੱਪੜੇ ਹੁੰਦੇ ਆ, ਉਹੀ ਪਹਿਨਦੇ ਆ। ਉਹਨਾਂ ਬਸ ਆ ਕੇ ਆਪਣਾ ਰੋਟੀ ਪਾਣੀ ਪਕਾ ਕੇ, ਜੇ ਕਈ ਵਾਰ ਹੁਣ ਮੈਂ ਤਾਂ ਪੰਗੇ ਹੋਰ ਵੀ, ਮੈਂ ਤਾਂ ਕੰਮ ਤੋਂ ਆ ਕੇ ਵੀ ਸਾਲੇ ਕੰਮ ਤੇ ਜਾਣਾ ਹੁੰਦਾ। ਤਾਂ ਚਲੋ, ਇਹ ਤਾਂ ਆਪਣੀ ਹਿੰਮਤ ਆ, ਜਿਹੜਾ ਕਰ ਸਕਦਾ ਬਈ ਕਰ ਸਕਦਾ। ਕਈ ਹੁਣ ਸਾਰਾ ਹੁਣ ਹਰੇਕ ਬੰਦੇ ਤੇ ਹੁੰਦਾ ਨਹੀਂ ਹੈਗਾ, ਠੀਕ ਆ ਨਾ? ਇਹ ਤਾਂ ਆਪਣੀ ਹਿੰਮਤ ਹੁੰਦੀ ਆ। ਚਲ ਆਪਾਂ ਨੂੰ ਇਹਦੇ ਵਿੱਚ ਕਿਸੇ ਨੂੰ ਉਹ ਵੀ ਨਹੀਂ ਕਰ ਸਕਦੇ ਹੈਗੇ, ਬਲੇਮ ਵੀ ਨਹੀਂ ਕਰ ਸਕਦੇ। ਉਹ ਤਾਂ ਮੇਰੀ ਮਰਜ਼ੀ ਆ, ਮੈਂ ਕਰਨਾ, ਮੇਰੀ ਮਰਜ਼ੀ ਆ ਜੇ ਕਰਨਾ ਕੰਮ। ਉਹ ਤੋਂ ਬਾਅਦ, ਛੁੱਟੀ ਤੋਂ ਬਾਅਦ ਕਿਸੇ ਦਾ ਇਹਦੇ ਵਿੱਚ ਕਿਸੇ ਨੂੰ ਤਾਂ ਕੋਈ ਉਹ ਨਹੀਂ, ਨਾ ਕੋਈ ਕਿਸੇ ਨੂੰ ਮੈਂ ਪੈਸੇ ਦੇਣੇ ਆ, ਨਾ ਕਿਸੇ ਨੇ, ਗੱਲ ਖਤਮ ਆ। ਇਹ ਤਾਂ ਮੇਰੀ ਮਰਜ਼ੀ ਆ, ਇਹਦੇ ਵਿੱਚ ਮੈਂ ਕਿਸੇ ਨੂੰ ਕੋਈ ਕਹਿ ਵੀ ਨਹੀਂ ਸਕਦਾ ਹੈਗਾ, ਠੀਕ ਹੈ ਨਾ? ਤਾਂ ਕਰਕੇ ਬਸ ਉਹ ਟਾਈਮ ਲੱਗ, ਪਰ ਕੋਈ ਨਾ, ਕੋਸ਼ਿਸ਼ ਪੂਰੀ ਆ ਬਾਈ, ਤੁਹਾਨੂੰ ਪਾਣੀ ਵਾਲੀ ਬੱਸ ਦਿਖਾਉਂਗੇ ਅਗਲੇ ਹਫ਼ਤੇ। ਮੇਰਾ ਜਾਣੀ ਕਿ ਪੂਰਾ ਐਨ ਉਹ ਬਣਿਆ ਹੋਇਆ। ਆਪਣੇ ਵੀਰ ਮੇਰੇ ਜਿਹੜੇ ਆਪਣੇ ਇੰਡੀਅਨ ਆ, ਹੋਰ ਵੀ ਦੇਖ ਸਕਦੇ, ਹੋਰ ਕੰਟਰੀਆਂ ਵਾਲੇ ਦੇਖਣਾ, ਉਹ ਚੱਲ ਵੱਖਰੀ ਗੱਲ ਆ। ਜਾਣੀ ਕਿ ਆਪਣੇ ਪੰਜਾਬ ਵਾਲੇ ਭਾਈਆਂ ਨੂੰ ਕਰਾਉਂਗੇ ਦਰਸ਼ਨ, ਜਿਹੜਾ ਸੁਖਬੀਰ ਬਾਦਲ ਕਹਿੰਦਾ ਤਾ ਵੀ ਪਾਣੀ ਦੇ ਵਿੱਚ ਮੈਂ ਬੱਸਾਂ ਚਲਾ ਦੂੰਗਾ, ਤੁਹਾਨੂੰ ਦਿਖਾਊਂਗਾ ਪਾਣੀ ਵਾਲੀ ਬੱਸ ਕਿਹੋ ਜਿਹੀ ਹੁੰਦੀ ਆ। ਉਹ ਨਾਲੇ 90 ਮਿੰਟ ਦਾ, 1.5 ਘੰਟਾ ਬੱਸ ਚੱਲਦੀ ਆ, 40 ਮਿੰਟ ਚੱਲਦੀ ਆ ਰੋਡ ਦੇ ਉੱਤੇ, ਅੱਧਾ ਤਾਂ ਨਹੀਂ, 40-50 ਮਿੰਟ ਰੋਡ ਦੇ ਉੱਤੇ ਚੱਲਦੀ ਆ, ਬਾਕੀ ਸਾਰਾ ਪਾਣੀ 'ਚ ਘੁਮਾਓ, ਸਾਰੀ ਬੱਸ ਚਲਾਉਂਦੇ ਆ। ਦੇਖ ਲਓ ਬਾਈ, ਕਿਆ ਚੀਜ਼ਾਂ ਭੈਣ ਚੋ, ਹਨਾ। ਬਾਦਲ ਮਾ ਘੜੂਕਾ ਨਹੀਂ ਭੈਣ ਚੋ ਚਲਾਉਂਦੇ ਹੈਗੇ, ਪਾਣੀ ਵਾਲੇ ਘੜੂਕੇ ਚਲਾ ਦਿੰਦੇ ਨੇ। ਕਿਉਂਕਿ ਜਿਹੜਾ ਕਹਿੰਦਾ ਸੀਗਾ ਸੁਖਬੀਰ ਬਾਦਲ ਵੀ ਸਲੈਬਾਂ ਵਾਲੀ ਰੋਡ ਬਣਾ ਦੂੰਗਾ, ਉਹ ਬਾਈ ਰੋਡ ਇੱਥੇ ਆ ਜਿਹੜੇ ਸਲੈਬਾਂ ਲੱਗੀਆਂ ਹੋਈਆਂ ਹਾਈਵੇ ਦੇ ਉੱਤੇ, ਬੜੀਆਂ ਬੜੀਆਂ ਸਲੈਬਾਂ ਭੈਣ ਚੋ, ਪੱਥਰ ਵਾਲੀ ਜਿਹੜੀ ਸੜਕ ਕਹਿੰਦੇ ਉਹ ਇੱਥੇ ਆ ਸੜਕ, ਇੱਥੇ ਨਹੀਂ ਹੈਗਾ ਭੈਣ ਚੋ ਲੁੱਕ ਪਾ ਕੇ ਉੱਪਰ ਭੈਣ ਚੋ ਬਜਰੀ, ਸਤਿ ਸ੍ਰੀ ਅਕਾਲ ਭੈਣ ਚੋ, ਜੇ ਖੁਰਪੇ ਨਾਲ ਖੁਰਚ ਲਾ ਉਹਨੂੰ, ਉਹ ਨਹੀਂ ਹੈਗਾ ਇੱਥੇ। ਤੁਹਾਨੂੰ ਸੜਕ ਵੀ ਦਿਖਾਊਂਗਾ ਬਾਈ, ਰੋਡ ਦੇ ਉੱਤੇ ਜਾਂਦਾ ਹੀ ਰਹਿਣਾ ਹਾਈਵੇ ਦੇ ਉੱਤੇ ਮੈਂ, ਕਿਉਂਕਿ ਆਉਣਾ ਜਾਣਾ ਹੁੰਦਾ ਵਾ ਇੱਧਰ ਉੱਧਰ ਦੂਜੇ ਸ਼ਹਿਰਾਂ ਦੇ ਵਿੱਚ। ਤੁਹਾਨੂੰ ਦਿਖਾਊਂਗਾ ਹਾਈਵੇ ਇਹਨਾਂ ਦੇ ਬਣਾਏ ਹੋਏ, ਨਾਲੇ ਆਪਣੇ ਦੇਖ ਲਿਓ ਹਾਈਵੇ ਬਣਾਏ ਹੋਏ। ਆਪਣੇ ਤਾਂ ਸਾਲਾ ਮਰਨ ਦਾ ਹੀ ਭੈਣ ਚੋਦ, ਪਤਾ ਨਹੀਂ ਕਦ ਬੰਦਾ ਮਰ ਜਾਊਗਾ, ਪਤਾ ਨਹੀਂ ਗੈਂਗ ਆ ਕੇ ਵਿੱਚ ਵੱਜੂਗਾ, ਕੋਈ ਜਾਨਵਰ ਆ ਕੇ ਵਿੱਚ ਵੱਜੂਗਾ। ਟਰੱਕ ਟਰਾਲੇ ਖੜਾ ਦਿੰਦੇ ਸੜਕ ਤੇ, ਇੱਥੇ ਨਹੀਂ ਹੈਗਾ ਬਾਈ ਇਹ ਸਿਸਟਮ। ਹਾਈਵੇ ਦੇ ਉੱਤੇ ਤੁਸੀਂ ਕਦੇ ਵੀ ਗੱਡੀ ਨਹੀਂ ਪਾਰਕ ਕਰ ਸਕਦੇ ਹੈਗੇ। ਆਪਣੇ ਤਾਂ ਲਾਈਟਾਂ ਲਾ ਕੇ ਖੜਾ ਦਿੰਦੇ ਆ, ਇੱਥੇ ਨਹੀਂ ਖੜਾ ਸਕਦੇ ਬਾਈ, ਇੱਥੇ ਨਹੀਂ ਖੜਾ ਸਕਦੇ। ਚਲੋ ਠੀਕ ਹੈ, ਮੈਂ ਹੁਣ ਆਪਣਾ ਪੇਟ ਪੂਜਾ ਕਰ ਲਾਂ, ਠੀਕ ਹੈ ਨਾ, ਠੰਡਾ ਹੋ ਜਾਣਾ। ਤੁਹਾਨੂੰ ਅਗਲੇ ਹਫ਼ਤੇ ਮਿਲਦੇ ਆ ਜਾਂ ਵੀਕ ਦੇ ਦਿਨ ਦੇ ਵਿੱਚ, ਜਦੋਂ ਵੀ ਮੈਂ ਫ੍ਰੀ ਹੋਇਆ। ਮੈਂ ਹਫ਼ਤੇ ਕੰਮ ਬਹੁਤ ਸੀਗਾ, ਟਾਈਮ ਨਹੀਂ ਸੀਗਾ ਬਾਈ ਜਮਾਂ ਵੀ। ਤੁਹਾਨੂੰ ਦਿਖਾਉਂਦੇ ਆ ਵੀ ਕੰਮ ਕਾਰ ਕੀ ਕਰਦੇ, ਲੱਕੜੀ ਦਾ ਕੰਮ ਕਰਦਾ ਬਾਈ, ਸਮਾਨ ਸਮੂਨ ਕੀ ਬੰਨ੍ਹਣਾ, ਕਿਵੇਂ ਕਰਨਾ, ਸਾਰਾ ਇੱਥੇ ਤਕਨੀਕਾਂ ਦਿਖਾਉਂਦੇ ਆ ਤੁਹਾਨੂੰ, ਠੀਕ ਹੈ ਨਾ। ਆਪਣੇ ਨਾਲੇ ਬੰਦਾ ਜਿਹੜੇ ਕੰਮ ਕਰਦੇ ਨੇ ਇੰਡੀਆ ਦੇ ਵਿੱਚ, ਇੱਦਾਂ ਲੱਕੜੀ ਦਾ ਕੰਮ ਕਰਦੇ ਆ, ਉਹਨਾਂ ਨੂੰ ਵੀ ਉਹ ਕੋਈ ਨਵੀਂ ਤਕਨੀਕ ਸਿੱਖਣ ਨੂੰ ਮਿਲਦੀ ਹੈ, ਹਨਾ। ਕੋਈ ਨਾ ਬਾਈ, ਆਪਾਂ ਕਰਾਂਗੇ ਕੋਈ, ਜਿੱਦਾਂ ਕੋਈ ਬੰਦਾ ਆਪਣੀ ਤਕਨੀਕ ਮੈਨੂੰ ਵੀ ਦੱਸ ਸਕਦਾ, ਸ਼ੇਅਰ ਕਰ ਸਕਦਾ, ਕਿਉਂਕਿ ਮੈਂ ਵੀ ਆਪਣੀ ਕੋਈ ਸੋਧ ਕਰ ਸਕਦਾ, ਕਿ ਪਰਫੈਕਟ ਤਾਂ ਬੰਦਾ ਕੋਈ ਨਹੀਂ ਹੁੰਦਾ ਹੈਗਾ ਬਾਈ, ਹਨਾ। ਅਸੀਂ ਤਾਂ ਜੱਟ ਸੌਦਾ ਇੱਥੇ ਆ ਕੇ ਸਿੱਖਿਆ ਲੱਕੜੀ ਦਾ ਕੰਮ, ਅਸੀਂ ਕਿਹੜਾ ਇੰਡੀਆ ਤੋਂ ਲੱਕੜੀ ਦਾ ਕੰਮ ਕਰਦੇ ਆਏ ਆ। ਗੱਲ ਕਹਿਣ ਦਾ ਵੀ ਆਪਣੇ ਵੀਰ ਬਹੁਤ ਟੈਲੈਂਟਡ ਬੈਠੇ ਆ ਇੰਡੀਆ ਦੇ ਵਿੱਚ, ਹਨਾ। ਤਾਂ ਕੋਈ ਚੱਕਰ ਨਹੀਂ ਹੈਗਾ, ਗੱਲਾਂ ਬਾਤਾਂ ਕਰਿਓ। ਜੇ ਆਪਾਂ ਜਿੱਦਾਂ ਹੁਣ ਚੱਲਦਾ ਮੇਰਾ ਬਲੌਗ ਬਲੂਗ, ਕੋਈ ਲੋਕ ਸਬਸਕ੍ਰਾਈਬ ਕਰਦੇ ਨੇ, ਤਾਂ ਆਪਾਂ ਕੰਮ ਤੇ ਵੀ ਇੱਥੇ ਯਾਨੀ ਕਿ ਉਹਨਾਂ ਨੂੰ ਸਪਾਂਸਰ ਕਰਾ ਕੇ, ਜਿੱਦਾਂ ਕੰਪਨੀ 'ਚ ਮੈਂ ਕੰਮ ਕਰਦਾ, ਆਪਣੀ ਬੜੀ ਕੰਪਨੀ ਹੈ ਮੇਰੀ, ਉਹਦੇ ਵਿੱਚ ਕਰਕੇ ਇਹ ਜੇ ਮੈਨੂੰ ਕੋਈ ਕਰੂਗਾ, ਕਿਆ ਨਾਮ ਆ, ਅੱਗੇ ਸ਼ੇਅਰ ਕਰ ਦਿਓ ਕਿਸੇ, ਕੋਈ ਕੰਮ ਪਰਫੈਕਟ ਆਉਂਦਾ ਨਾ, ਕਿਉਂਕਿ ਪੈਸਾ ਲੱਗਦਾ ਬਾਈ, ਕੋਈ ਬੰਦਾ ਪੈਸੇ ਖਰਚ ਕੇ, ਜਿੱਦਾਂ ਇੱਥੇ ਮੈਂ ਇੱਥੇ ਕੰਪਨੀ ਦੇ ਵਿੱਚ ਉਹਨਾਂ ਨੂੰ ਬੁਲਾ ਸਕਦਾ, ਕੰਮ ਕਰ ਸਕਦਾ, ਪਰ ਲੱਕੜੀ ਦਾ ਕੰਮ ਆਉਣਾ ਚਾਹੀਦਾ ਬਾਈ। ਐਂ ਨਹੀਂ ਹੈਗਾ ਵੀ ਹਾਂ ਕਿਤੇ ਆਹ ਦੋ ਨੰਬਰ ਵਾਲਾ ਸਰਟੀਫਿਕੇਟ ਬਣਾ ਕੇ ਫੇਰ ਤੁਸੀਂ ਉਹ ਕਰਨਾ। ਕੰਮ ਆਉਣਾ ਚਾਹੀਦਾ, ਕੋਈ ਕੰਮ ਆਉਣਾ ਚਾਹੀਦਾ ਤੇ ਸਰਟੀਫਿਕੇਟ ਚਾਹੀਦਾ, ਕਿਉਂਕਿ ਐਮਬੈਸੀ ਦੇ ਵਿੱਚ ਕਰਨਾ ਪੈਂਦਾ। ਔਰ ਬੋਲੀ ਤੁਹਾਨੂੰ ਸਿੱਖਣੀ ਪੈਣੀ ਆ, ਠੀਕ ਹੈ ਨਾ। ਬੋਲੀ ਦਾ ਕੋਰਸ ਕਰਨਾ ਪੈਣਾ, ਇੱਥੇ ਆ ਕੇ ਬੋਲੀ ਸਿੱਖਣੀ ਪੈਣੀ, ਤਾਂ ਤੁਹਾਨੂੰ PR ਮਿਲੂਗੀ ਅੱਗੇ, ਹਨਾ। ਤਾਂ ਪੈਸੇ ਲੱਗਦੇ ਆ ਬਾਈ ਜੀ, ਤੁਹਾਨੂੰ ਐਵੇਂ ਕਹਿ ਦਈਏ, ਜੇ ਕਹੋ ਵੀ ਪੈਸੇ ਨਹੀਂ ਲੱਗਦੇ ਗੇ, ਪੈਸੇ ਲੈਣੇ ਆ, ਉਹ ਬਾਕੀ ਗੱਲਾਂ ਬਾਅਦ ਦੇ ਵਿੱਚ, ਯਾਨੀ ਕਿ ਬੰਦਾ ਬੋਲੀ ਸਿੱਖ ਸਕੇ German ਦੀ, ਸੌਖੀ ਆਉਂਦੀ, ਕੋਈ ਐਡੀ ਔਖੀ ਨਹੀਂ। ਜਿਹੜਾ ਬੰਦਾ ਇੰਗਲਿਸ਼ ਬੋਲ ਲੈਂਦਾ, ਉਹ ਬੋਲੀ ਵੀ ਸਿੱਖ ਲੈਂਦਾ ਨਾ। ਹਰ ਕੰਮ ਆਉਣਾ ਚਾਹੀਦਾ। ਸਰਟੀਫਿਕੇਟ ਤੁਸੀਂ ਕਿਤੇ ਵੀ ਬਣਾ ਲਓ, ਕੋਈ ਚੱਕਰ, ਕੰਮ ਪਰ ਜ਼ਰੂਰ ਆਉਣਾ ਚਾਹੀਦਾ ਬਾਈ ਜੀ, ਠੀਕ ਹੈ ਨਾ। ਪੈਸੇ ਤਾਂ ਬਾਅਦ ਦੀਆਂ ਗੱਲਾਂ ਵੀ ਜੋ ਵੀ ਹੋਊਗਾ, ਹਨਾ। ਪੈਸੇ ਨੇ ਪਹਿਲਾਂ ਜਿਹੜੀ ਆਹ ਤਿੰਨ ਚੀਜ਼ਾਂ ਜ਼ਰੂਰੀ ਨੇ, ਹਨਾ। ਇੱਕ ਵਾਰ ਪਰ ਇੱਥੇ ਜਿਹੜਾ ਫਸ ਗਿਆ ਕੰਮ, ਭੈਣ ਚੋ, ਮੈਂ ਕਹਿੰਦਾ ਸਾਰੀ ਉਮਰ ਦੀਆਂ ਰੋਟੀਆਂ ਬਾਈ, ਇੰਨੀ ਗਾਰੰਟੀ ਆ, ਬੰਦਾ ਨਾਲ ਲੱਗ ਜਾਂਦਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਅਗਲਾ ਬਲੌਗ ਬਣਾਊਂਗਾ, ਜਿਵੇਂ ਕਿ ਤੁਹਾਨੂੰ ਪਾਣੀ ਵਾਲੀ ਬੱਸ ਦਿਖਾਊਂਗਾ, ਹਨਾ, ਠੀਕ ਹੈ ਨਾ। ਪਰ ਤੁਸੀਂ ਮੈਨੂੰ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੁਹਾਨੂੰ ਦਿਖਾਉਂਦੇ ਆ ਆਪਾਂ, ਐ ਨਹੀਂ ਹੈਗਾ ਵੀ ਕੋਈ ਗਲਤ ਮਲਤ ਚੀਜ਼ਾਂ, ਹਨਾ, ਤੁਹਾਨੂੰ ਸਹੀ ਚੀਜ਼ਾਂ ਦਿਖਾਉਂਗੇ ਜਿਹੜੀ ਇੱਥੇ ਹੈਗੀ ਆ। ਕੰਮ ਦੇ ਬਾਰੇ ਦੱਸਾਂਗੇ, ਜਿਹੜੇ ਵੀਰ ਮੇਰੇ ਕੰਮ ਕਰਦੇ ਉਹ ਵੀ ਸਿੱਖ ਸਕਦੇ, ਮੇਰੇ ਤੋਂ ਵੀ ਸਿੱਖ ਸਕਦੇ ਆ ਸਮਾਂ ਤੇ ਮੈਨੂੰ ਤੁਸੀਂ ਦੱਸ ਸਕਦੇ ਆ ਵੀ ਨਹੀਂ ਬਾਈ ਜੀ, ਇਹ ਕੰਮ ਦੇ ਵਿੱਚ ਆਪਾਂ ਆਹ ਸੋਧ ਕਰ ਸਕਦੇ ਆ, ਇੱਦਾਂ ਕਰ, ਮੈਨੂੰ ਜਾਣੀ ਕਿ ਆਪਣੀ ਸਲਾਹ ਦੇ। ਆਪਾਂ ਕਿਹੜਾ ਇੱਥੇ ਬਾਈ, ਮੈਂ ਕਿਹੜਾ ਇੱਥੇ ਢਿੱਡੋਂ ਸਿੱਖ ਕੇ ਆਇਆ ਨਾ, ਇੱਥੇ ਹੀ ਸਿੱਖਿਆ ਜੋ ਵੀ ਹੈਗਾ ਨਾ। ਠੀਕ ਹੈ ਮੇਰਾ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਅਗਲੇ ਬਲੌਗ ਦੇ ਵਿੱਚ, ਰੱਬ ਰਾਖਾ।